ਅਬੋਹਰ ਕੱਪੜਾ ਵਪਾਰੀ ਕਤਲਕਾਂਡ 'ਚ ਇੱਕ ਤੋਂ ਬਾਅਦ ਇੱਕ ਖੁਲਾਸੇ ਹੋ ਰਹੇ ਆ ਜਿੱਥੇ, ਤਾਂ ਉੱਥੇ ਹੀ ਸਿਆਸਤ ਵੀ ਪੂਰੇ ਸਿਖਰਾਂ ਤੇ ਗਰਮਾਈ ਹੋਈ ਹੈ, ਜਿਸ ਦੇ ਚੱਲਦਿਆਂ ਇੱਕ ਦੂਜੇ ਨੂੰ ਘੇਰਿਆ ਜਾ ਰਿਹਾ ਤੇ ਉੱਥੇ ਹੀ ਇਸ ਮਾਮਲੇ 'ਚ ਹੁਣ ਸੰਦੀਪ ਜਾਖੜ ਐਮਐਲਏ ਅਬੋਹਰ ਕਸੁੱਤੇ ਘਿਰਦੇ ਨਜ਼ਰ ਆ ਰਹੇ ਨੇ ਤੇ ਉਹਨਾਂ ਤੇ ਵੱਡੇ ਜਿਹੜੇ ਆ ਦੋਸ਼ ਆ ਉਹ ਆਪ ਨੇ ਲਗਾ ਦਿੱਤੇ ਆ। ਤਾਂ ਆਪ ਆਗੂ ਅਰੁਣ ਨਰੰਗ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਜਿਹੜੇ ਆ ਬੀਤੇ ਕੱਲ੍ਹ ਹੀ ਇਹ ਅਹਿਮ ਖੁਲਾਸੇ ਕੀਤੇ ਗਏ ਤੇ ਤਸਵੀਰਾਂ ਸਾਂਝੀਆਂ ਕੀਤੀਆਂ ਗਈਆਂ ਨੇ। ਤਾਂ ਐਮਐਲਏ ਸੰਦੀਪ ਜਾਖੜ, ਸੁਨੀਲ ਜਾਖੜ ਦੇ ਭਤੀਜੇ ਨੇ, ਉਹਨਾਂ ਤੇ ਵੱਡੇ ਇਲਜ਼ਾਮ ਲੱਗੇ ਆ ਤੇ ਜਿਹੜੇ ਗੈਂਗਸਟਰ ਇਸ ਕਤਲ ਕਾਂਡ 'ਚ ਮੁੱਖ ਦੋਸ਼ੀ ਨੇ ਉਹਨਾਂ ਨਾਲ ਤਸਵੀਰਾਂ ਜਿਹੜੀਆਂ ਅਰੁਣ ਨਰੰਗ ਵੱਲੋਂ ਜਿਹੜੀਆਂ ਵਾਇਰਲ ਕੀਤੀਆਂ ਗਈਆਂ ਨੇ, ਸਾਂਝੀਆਂ ਕੀਤੀਆਂ ਗਈਆਂ ਨੇ, ਤਾਂ ਤਸਵੀਰਾਂ ਦਿਖਾ ਕੇ ਵੱਡੇ ਦੋਸ਼ ਹੈ ਜਿਹੜੇ ਉਹ ਲਗਾਏ ਗਏ ਨੇ। ਤਾਂ ਉੱਥੇ ਹੀ ਇਸ ਸਾਰੇ ਮਾਮਲੇ ਤੇ ਹੁਣ ਬਿਆਨ ਵੀ ਜਿਹੜਾ ਸਾਹਮਣੇ ਆਇਆ ਸੰਦੀਪ ਜਾਖੜ ਦਾ ਤੇ ਉਹਨਾਂ ਨੇ ਕਿਹਾ ਹੈ ਕਿ ਮੇਰਾ ਕੋਈ ਲਿੰਕ ਨਹੀਂ ਹੈ, ਪਰ 2022 ਦੇ ਇਲੈਕਸ਼ਨ ਦਰਮਿਆਨ ਬਹੁਤ ਸਾਰੇ ਲੋਕ ਜਿਹੜੇ ਆ ਤਸਵੀਰਾਂ ਖਿਚਵਾ ਕੇ ਗਏ ਨੇ, ਉਹਨਾਂ ਵਿੱਚ ਉਕਤ ਵਿਅਕਤੀ ਵੀ ਆ ਗਿਆ ਹੋਵੇਗਾ। ਤਾਂ ਅਜਿਹਾ ਬਿਆਨ ਹੈ ਜਿਹੜਾ ਸੰਦੀਪ ਜਾਖੜ ਦਾ ਸਾਹਮਣੇ ਆਇਆ। ਤਾਂ ਕਿਤੇ ਨਾ ਕਿਤੇ ਕਸੂਤੇ ਘਿਰਦੇ ਨਜ਼ਰ ਆ ਰਹੇ ਨੇ ਸੁਨੀਲ ਜਾਖੜ ਦੇ ਭਤੀਜੇ ਸੰਦੀਪ ਜਾਖੜ, ਤਾਂ ਵੱਡੇ ਇਲਜ਼ਾਮ ਆ ਜਿਹੜੇ ਉਹਨਾਂ ਤੇ ਲੱਗ ਚੁੱਕੇ ਨੇ। ਤਾਂ ਸਿਆਸਤ ਪੂਰੇ ਸਿਖਰਾਂ ਤੇ ਗਰਮਾਉਂਦੀ ਨਜ਼ਰ ਆ ਰਹੀ ਹੈ ਤੇ ਇੱਕ ਦੂਜੇ ਤੇ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ ਇੱਕ ਦੂਜੇ ਤੇ, ਜਿੱਥੇ ਸਿਆਸੀ ਧਿਰ ਨੂੰ, ਸੱਤਾ ਧਿਰ ਪਾਰਟੀ ਨੂੰ ਵਿਰੋਧੀ ਪਾਰਟੀਆਂ ਵੱਲੋਂ ਘੇਰਿਆ ਜਾ ਰਿਹਾ, ਤਾਂ ਉਧਰ ਹੁਣ ਸੱਤਾ ਧਿਰ ਪਾਰਟੀ ਨੇ ਵੀ ਕਈ ਜਿਹੜੇ ਆ ਵਿਰੋਧੀ ਲੀਡਰਾਂ ਦੇ ਆ ਤਸਵੀਰਾਂ ਸਾਹਮਣੇ ਲਿਆਂਦੀਆਂ ਨੇ ਤੇ ਵੱਡੇ ਜਿਹੜੇ ਆ ਸਵਾਲ ਖੜੇ ਕਰਕੇ ਰੱਖ ਦਿੱਤੇ ਆ। ਤਾਂ ਸੰਦੀਪ ਜਾਖੜ ਸੁਨੀਲ ਜਾਖੜ ਦੇ ਭਤੀਜੇ ਨੇ ਜੋ ਉਹ ਕਸੁੱਤੇ ਘਿਰਦੇ ਨਜ਼ਰ ਆ ਰਹੇ ਨੇ ਅਤੇ ਅਬੋਹਰ ਤੋਂ ਵਿਧਾਇਕ ਵੀ ਨੇ। ਤਾਂ ਅਬੋਹਰ 'ਚ ਜੋ ਕਤਲਕਾਂਡ ਦੀ ਘਟਨਾ ਵਾਪਰੀ ਹੈ ਤਾਂ ਉੱਥੋਂ ਵਿਧਾਇਕ ਵੀ ਨੇ ਸੰਦੀਪ ਜਾਖੜ, ਉਹਨਾਂ ਤੇ ਵੱਡੇ ਸਵਾਲ ਖੜੇ ਕੀਤੇ ਨੇ ਆਪ ਆਗੂ ਅਰੁਣ ਨਰੰਗ ਵੱਲੋਂ। ਤਾਂ ਉਹਨਾਂ ਨੇ ਤਸਵੀਰਾਂ ਸਾਂਝੀਆਂ ਕੀਤੀਆਂ ਨੇ ਤੇ ਜੋ ਸ਼ਕਤੀ ਨਾਂ ਦਾ ਜਿਹੜਾ ਗੈਂਗਸਟਰ ਦੱਸਿਆ ਜਾ ਰਿਹਾ, ਜੋ ਮੁੱਖ ਮੁਲਜ਼ਮ ਹੈ ਇਸ ਘਟਨਾ 'ਚ, ਉਸ ਨਾਲ ਤਸਵੀਰਾਂ ਦਿਖਾਈਆਂ ਨੇ। ਕੀ ਕੁਝ ਕਿਹਾ ਉਹ ਵੀ ਸੁਣੋ ਅਤੇ ਕਿਹੜੀਆਂ ਤਸਵੀਰਾਂ ਕਿੱਥੋਂ ਮਿਲੀਆਂ ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਆਹ ਫੋਟੋ ਹੈ, ਇਹ ਅਸੀਂ ਨਹੀਂ ਖਿੱਚੀ, ਇਹ ਫੋਟੋ ਸ਼ਕਤੀ ਦੇ ਇੰਸਟਾਗ੍ਰਾਮ ਤੇ ਪਈ ਹੈ। ਸਾਰੇ ਦੇਖ ਲਓ ਕਿੰਨਾ ਦੇ ਨਾਲ ਹੈ। ਇਹ ਕਿਉਂ ਹੁੰਦਾ ਹੈ? ਜਦੋਂ ਵੀ ਕੋਈ ਇਹੋ ਜਿਹੇ ਗੈਂਗਸਟਰ ਟਾਈਪ ਚੀਜ਼ਾਂ ਆਉਂਦੀਆਂ, ਉਦੋਂ ਇਹ ਫੋਟੋਆਂ ਨਾਲ ਕਿਉਂ ਆ ਜਾਂਦੀਆਂ? ਮੈਂ ਲੋਕਾਂ ਦੇ ਘਰਾਂ 'ਚ ਜਾਂਦੇ ਹਾਂ, ਅਸੀਂ ਥੋੜਾ ਜਿਹਾ ਦੇਖ ਕੇ ਜਾਂਦੇ ਹਾਂ ਵੀ ਅੱਗੇ ਇਹਦਾ ਬੈਕਗ੍ਰਾਉਂਡ ਕੀ ਹੈ। ਆਹ ਦੇਖੋ ਜੀ, ਇਹਦੇ ਤੇ ਸ਼ਕਤੀ ਪਛਾਣੋ ਆ ਰਿਹਾ, ਇਹਦੇ ਤੇ ਮੈਂ ਰਾਉਂਡ ਲਾ ਦਿਆਂ ਜੀ। ਆਹ ਦੇਖ ਲਓ, ਮਤਲਬ ਕਹਿੰਦਾ ਵੀ ਅਸੀਂ ਇਹ ਨਹੀਂ ਕਹਿੰਦੇ ਵੀ ਇਹ ਗੈਂਗਸਟਰ ਜਾਂ ਕੋਈ ਹੈ, ਪਰ ਇਹਨਾਂ ਦੇ ਨਾਲ ਫੋਟੋਆਂ ਕਿਉਂ ਆਉਂਦੀਆਂ? ਤੁਹਾਨੂੰ ਯਾਦ ਹੈ ਅੱਗੇ ਵੀ ਇੱਕ ਵਾਰੀ ਕਾਪੇ ਲਹਿਰਾਉਂਦੇ ਹੋਏ ਸੀ ਤੇ ਇਹਨਾਂ ਦੇ ਹੀ ਪ੍ਰਧਾਨ ਸੀ, ਯਾਦ ਹੈ? ਉਦੋਂ ਵੀ ਅਦਿੱਤਿਆ ਸੀ ਕੋਈ, ਉਹ ਇਹਨਾਂ ਦਾ ਸੀ ਰਾਈਟ ਹੈਂਡ, ਉਹ ਕਾਪੇ ਲਹਿਰਾਉਂਦੇ ਹੋਏ ਉਹਨਾਂ ਨੇ ਓਪਨ ਜੀਪ ਦੇ ਉੱਤੇ ਫੋਟੋ ਪਾਈ ਸੀ। ਮੇਰਾ ਕਹਿਣ ਦਾ ਮਤਲਬ, ਇੱਕ ਪਾਸੇ ਤਾਂ ਅਸੀਂ ਗੱਲ ਕਰਦੇ ਹਾਂ ਖਿਲਾਫ ਗੈਂਗਸਟਰਾਂ ਦੇ ਖਿਲਾਫ, ਤੇ ਫੋਟੋਆਂ ਕਿਉਂ ਨਾਲ ਆਉਂਦੀਆਂ, ਇਹ ਵੀ ਥੋੜ੍ਹਾ ਜਿਹਾ ਦੱਸ ਦੇਣਾ ਚਾਹੀਦਾ।
ਅੱਜ ਜਸਪ੍ਰੀਤ ਦਾ ਪਰਿਵਾਰ ਮੀਡੀਆ ਸਾਹਮਣੇ ਆਇਆ ਹੈ। ਇੱਥੋਂ ਦੀ ਮੀਡੀਆ ਤਾਂ ਨਹੀਂ ਹੈ, ਜਿੱਥੋਂ ਦਾ ਰਹਿਣ ਵਾਲਾ ਸੀਗਾ ਉੱਥੋਂ ਦਾ ਮੀਡੀਆ ਸਾਹਮਣੇ ਆਇਆ। ਉਹਨਾਂ ਨੇ ਪੁਲਿਸ ਉੱਪਰ ਆਰੋਪ ਲਗਾਇਆ ਵੀ ਮੁੰਡਾ ਘਰੇ ਸੁੱਤਾ ਪਿਆ ਸੀ, ਉਹਨੂੰ ਚੁੱਕ ਕੇ ਲੈ ਗਈ ਹੈ ਪੁਲਿਸ ਦੀ, ਕੁੱਟਮਾਰ ਕੀਤੀ ਗਈ ਹੈ। ਉਹ ਮਤਲਬ ਉਹਨਾਂ ਨੇ ਇਸ ਐਨਕਾਊਂਟਰ ਉੱਪਰ ਹੀ ਸਵਾਲ ਚੁੱਕੇ ਹੈ ਜੀ।
ਦੇਖੋ, ਸਵਾਲ ਉਹਨਾਂ ਦਾ ਰਾਈਟ ਹੈ, ਉਹ ਚੱਕ ਸਕਦੇ ਆ।